ਕਿਉਂਕਿ ਸਾਡੇ ਬੰਦੇ ਨੇ ਸਦਾ ਹੀ ਮੁਸੀਬਤ 'ਚ ਪੈ ਕੇ ਲੋਕਾਂ ਦੀ ਜਾਨ ਬਚਾਈ ਹੈ।
ਬਿਲਕੁਲ।
ਸਭ ਤੋਂ ਵੱਡਾ ਕਾਂਡ ਜੋਧਪੁਰ ਹੋਇਆ ਸੀ, ਸਲੀਪਰ ਬੱਸ ਨੂੰ ਅੱਗ ਪੈ ਗਈ ਜੀ।
ਅੱਛਾ ਜੀ।
ਜੋਧਪੁਰ ਨੂੰ ਮੋੜ ਮੁੜ ਕੇ ਇੱਕ ਪਰਿਵਾਰ ਤਾਂ ਹਜੇ ਚੜਾ ਕੇ ਹੀ ਗਿਆ ਸੀਗਾ ਆਪਦੇ ਘਰ ਵਾਲੀ ਨੂੰ।
ਅੱਛਾ ਜੀ।
ਠੀਕ ਹੈ, ਅਜੇ ਉੱਥੇ ਹੀ ਖੜਾ ਸੀ ਦੁਕਾਨ ਤੇ ਹੀ, ਉਹਨੂੰ ਫੋਨ ਆ ਗਿਆ ਵੀ ਆਹ ਗੱਲ ਹੋ ਗਈ।
ਹੂੰ।
ਉਹ ਇੱਕ ਪੰਜਾਬੀ ਜਾਂਦਾ ਸੀ ਮਗਰ ਟਰੱਕ ਵਾਲਾ, ਉਹ ਵੜ ਗਿਆ ਵਿੱਚ।
ਹੂੰ। ਅੱਛਾ ਜੀ।
ਸ਼ੀਸ਼ੇ ਭੰਨ ਕੇ ਪਤਾ ਨਹੀਂ ਕਿੰਨੇ ਕੁ ਕੱਢਤੇ ਉਹਨੇ ਯਾਰ, ਪੰਜ ਚਾਰ ਹੀ ਮੱਚੇ, ਸਾਰੇ ਕੱਢ ਲਏ, ਆਪ ਝੁਲਸਿਆ ਗਿਆ,
ਹੈਂ। ਠੀਕ ਆ ਬਾਕੀ। ਹੈਂ, ਆਪਦੀ ਜਾਨ ਖਤਰੇ 'ਚ।
ਆਪਦੀ ਜਾਨ ਖਤਰੇ 'ਚ ਪਾ ਕੇ ਸਾਰੇ ਕੱਢੇ, ਉਹਨਾਂ ਦਾ ਕੋਈ ਵੀ ਨਹੀਂ ਨੇੜੇ ਗਿਆ।
ਹਾਂ। ਹਾਂ।
ਤੇ ਇੱਥੇ ਸਾਡਾ ਭਰਾ ਰੂਪਾ ਛੜਿਆਂ ਦੇ ਵੱਜਦੇ ਆ ਬਾਘੇ ਪੁਰਾਣੇ, ਉਹਨਾਂ ਕੋਲ ਟਰੱਕ ਹੈ, ਉਹਦਾ ਟਰੱਕ ਧੋ ਰਹੇ ਸੀਗੇ, ਢਾਬੇ ਤੇ ਖੜੇ ਸੀ, ਨਹਾ ਨਹਾਉਣ ਲੱਗੇ ਡਰਾਈਵਰ।
ਹਾਂ। ਹਾਂ। ਹਾਂ।
ਉਹਨਾਂ ਨੇ ਆਖਿਆ ਆਪਾਂ ਤੇਲ ਆ ਜਿਹੜਾ ਪਲਟੀ ਕਰਕੇ ਇੱਧਰ ਇੱਧਰਲੀ ਟੈਂਕੀ 'ਚ ਪਾ ਲਈਏ। ਉਹਦੇ ਲਈ ਨਾ ਮੋਟਰਾਂ ਹੁੰਦੀਆਂ ਛੋਟੀਆਂ ਮਾਸਟਰ ਜੀ, ਤੇ ਉਹਦੀਆਂ ਤਾਰਾਂ ਲਾ ਕੇ ਤੇ ਇੱਧਰ ਤੇਲ ਸਿੱਟਿਆ ਜਾਂਦਾ।
ਹਾਂਜੀ। ਹੂੰ। ਅੱਛਾ ਜੀ।
ਉਹ ਕਹਿੰਦੇ ਤਾਰਾਂ ਨੰਗੀਆਂ ਸੀ, ਸ਼ਾਰਟ ਕਰ ਗਈਆਂ ਤੇ ਅੱਗ ਪੈ ਗਈ।
ਹੂੰ। ਅੱਛਾ ਜੀ।
ਦੇਖੋ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਹੋਰ ਕੋਈ ਵੀ ਨਹੀਂ, ਦੋਨੇ ਡਰਾਈਵਰ ਮੱਚ ਕੇ ਬੁਝਾਉਂਦੇ ਹੀ ਅੱਗ ਵੀ ਗੱਡੀ ਵੱਜ ਜੇ।
ਕਰ ਰਹੀ ਸੀ, ਹਾਂ। ਹਾਂ। ਅੱਛਾ ਜੀ। ਬਾਜੇ।
ਇੰਨੇ ਕੁ ਝੁਲਸੇ ਗਏ, ਮਤਲਬ ਕਿ ਜਦੋਂ ਐਂਬੂਲੈਂਸ ਲੈ ਕੇ ਆਈ ਆ ਮੇਰੇ ਢਾਬੇ ਤੇ ਬਾਰੀ ਖੋਲੀ, ਚੀਕ ਚੰਘਿਆੜਾ ਹੀ ਸੀ।
ਹੂੰ। ਹੈਂ।
ਮੈਂ ਕਿਹਾ ਯਾਰ ਕੋਈ ਤਾਂ ਇਹੋ ਜਿਹੀ ਦਵਾਈ ਲਵਾਓਗਾ ਨਾ, ਕੁਛ ਤਾਂ ਸ਼ਾਂਤੀ ਮਿਲੇ ਯਾਰ, ਹਨਾ।
ਸ਼ਾਂਤੀ ਮਿਲੇ, ਸਹੀ ਗੱਲ ਆ। ਮੱਚਦਾ ਹੋਊਗਾ ਬੰਦਾ।
ਤੇ ਧੰਨ ਉਹ ਬੰਦਾ ਰੂਪਾ, ਉਹਨੇ ਅੱਜ ਤੱਕ ਇੱਕ ਸੁੱਖੀ ਇੱਕ ਉਹ, ਉਹਨਾਂ ਨੇ ਡਰਾਈਵਰ ਦਾ ਨੁਕਸਾਨ ਨਹੀਂ ਹੋਣ ਦਿੱਤਾ, ਜਿੰਨਾ ਵੀ ਪੈਸਾ ਲੱਗਿਆ ਲਾਇਆ ਬਾਈ।
ਹਾਂ। ਹਾਂ। ਹੈਂ।
ਹਾਂ, ਜਿੰਨਾ ਵੀ ਪੈਸਾ ਲੱਗਿਆ ਲਾਇਆ ਪੱਲਿਓਂ, ਕਦੇ ਵੀ ਉਹਨਾਂ ਨੇ ਪਿੱਠ ਨਹੀਂ ਦਿਖਾਈ ਤੇ ਪਰਮਾਤਮਾ ਨੇ ਉਹਨਾਂ ਨੂੰ ਨਹੀਂ ਦਿਖਾਈ ਬਾਈ।
ਠੀਕ ਹੈ ਜੀ। ਅੱਛਾ ਜੀ। ਹੂੰ।
ਉਹ ਵੀ ਗੱਡੀਆਂ ਦੋ ਦੋ ਵੱਜਦੀਆਂ ਸੀ ਰੂਪੇ ਦੀਆਂ ਉਹਨਾਂ ਟਾਈਮਾਂ 'ਚ। ਇੱਕ ਇਨਸਾਨ ਦੇ ਆਪਾਂ ਕਹਿੰਦੇ ਆ ਕਿ ਕਿਹੜਾ ਕੀ ਕਰ ਦੂ, ਕਿਹੜਾ ਕੀ ਕਰ ਦੂ, ਹਨਾ, ਪਰ ਉਹ ਫੇਰ ਵੀ ਸ਼ੁਕਰ ਕਰਦਾ ਸੀ ਪਰਮਾਤਮਾ ਦਾ ਵੀ ਤੂੰ ਹੀ ਹੈ। ਦੋ ਵੱਜਦੀਆਂ ਸੀ ਇਕੱਠੀਆਂ ਹੀ ਜਿੱਥੇ ਵੱਜਦੀਆਂ, ਦੋ ਚੱਕ ਕੇ ਲਿਆਉਂਦਾ ਸੀ, ਜਿੱਥੋਂ ਵੀ ਲਿਆਇਆ ਜੋੜਾ ਲਿਆਇਆ, ਆਪਸ ਵਿੱਚ ਹੀ ਵੱਜਦੀਆਂ ਸੀ ਮਗਰ ਮੂਹਰੇ।
ਹੂੰ। ਠੀਕ ਹੈ ਜੀ। ਹੈਂ। ਹਾਂ। ਅੱਛਾ ਜੀ। ਹਾਂ।
ਐਡਾ ਤਕੜਾ ਨੁਕਸਾਨ ਹੁੰਦਾ ਸੀ ਬੰਦੇ ਦਾ।
ਹਾਂ।
ਬੰਦੇ ਨੇ ਹਿੰਮਤ ਨਹੀਂ ਹਾਰੀ, ਹਿੰਮਤ ਚ ਰਿਹਾ, ਕਿਉਂਕਿ ਇਨਸਾਨ ਜਿਹੜਾ ਹਿੰਮਤ ਰੱਖਦਾ ਨਾ, ਹਿੰਮਤ ਦੇ ਨਾਲ ਹੀ ਖੁਦਾ ਹੈ, ਉਦੋਂ ਹੀ ਉਹ ਬਰਕਤ ਦਿੰਦਾ ਵੀ ਜਦੋਂ ਇਹ ਹਿੰਮਤ ਨਹੀਂ ਹਾਰਦਾ, ਇਹਨੂੰ ਮੇਰੇ ਤੇ ਇੰਨਾ ਭਰੋਸਾ ਹੈ ਯਾਰ, ਤੇ ਮੈਂ ਵੀ ਫਿਰ ਦੇਵਾਂ, ਉਹ ਫਰਜ਼ ਸਮਝ ਕੇ ਦਿੰਦਾ।
ਹਾਂ। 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 ਸਹੀ ਗੱਲ ਹੈ ਜੀ। ਹਾਂ, ਬਿਲਕੁਲ ਜੀ। ਕੋਸ਼ਿਸ਼ ਨਾਲ ਹੀ। ਸਹੀ ਗੱਲ ਹੈ ਜੀ, ਬਿਲਕੁਲ।
ਤੇ ਸਾਡੇ ਲੋਕਾਂ ਨੂੰ ਇਹਨਾਂ ਨੇ ਕੀ ਬਚਾਉਣਾ ਬਾਈ, ਸਾਡਿਆਂ ਨੂੰ ਤਾਂ ਆਪ ਅੱਗ ਲਾ ਦਿੰਦੇ ਆ।
ਹਾਂ। ਹਾਂ, ਸਹੀ ਗੱਲ ਹੈ ਜੀ।
ਆ ਬਿਹਾਰ 'ਚ ਪੁਰਾਣੀ ਗੱਲ ਆ, ਉਹਨਾਂ ਦਾ ਬੰਦਾ ਥੱਲੇ ਆ ਗਿਆ ਗੱਡੀ ਦੇ, ਡਰਾਈਵਰ ਕਨੈਕਟਰ ਵਿੱਚ ਸਿੱਟ ਕੇ ਅੱਗ ਲਾਈ ਯਾਰ,
ਹਾਂ। ਅੱਛਾ ਜੀ। ਲੈ ਕਿੱਡਾ ਵੱਡਾ ਧੱਕਾ ਜੀ, ਹਨਾ।
ਤੇਲ ਪਾ ਕੇ ਅੱਗ ਲਾਤੀ ਯਾਰ, ਵਿੱਚੇ ਸਾੜ ਤੇ।
ਬਹੁਤ। ਹਾਂ।
ਜਿੰਨਾ ਚਿਰ ਉਹ ਗੱਡੀ ਨੂੰ ਅੱਗ ਨਹੀਂ ਬੁਝੀ ਕੋਈ ਨਹੀਂ ਆਇਆ ਉੱਥੇ।
ਹਾਂ।
ਠੀਕ ਹੈ, ਸਾਡੇ ਤਾਂ ਵਿਚਾਰੇ ਡਰਦੇ ਹੁੰਦੇ ਆ ਇਕੱਲੇ, ਕਹਿ ਰਹੇ ਹੁਣ ਕਿੱਥੋਂ ਜਾਣੇ ਇੰਨੀ ਭੀੜ 'ਚ, ਪਰ ਉੱਧਰਲਾ ਵੀ ਕੋਈ ਨਹੀਂ ਆਇਆ।
ਬਿਲਕੁਲ ਜੀ। ਹੂੰ।
ਪੁਲਿਸ ਤੱਕ ਨਹੀਂ ਆਉਂਦੀ ਬਾਈ, ਪੁਲਿਸ ਵੀ ਪਿੱਠ ਦਿਖਾ ਜਾਂਦੀ ਹੈ।
ਹੂੰ। ਅੱਛਾ ਜੀ।
ਲੈ ਯਾਰ ਵਰੀ ਦਾ ਏਰੀਆ ਜਾਮ ਲੱਗਿਆ ਵਾ, ਰਾਤ ਦਾ ਟਾਈਮ, ਮੈਂ ਸਟੀਅਰਿੰਗ ਤੇ ਬੈਠਾ ਤੇ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ।
ਅੱਛਾ ਜੀ। ਹੂੰ। ਅੱਛਾ ਜੀ।
ਮੈਂ ਕਿਹਾ ਯਾਰ ਸ਼ੀਸ਼ੇ ਟੁੱਟਣ ਲੱਗ ਗਏ ਯਾਰ, ਉੱਥੇ ਲਟੇਰੇ ਬਹੁਤ ਪੈਂਦੇ ਰਾਤ ਨੂੰ।
ਹਾਂ।
ਮੈਂ ਕਿਹਾ ਇੰਨੀਆਂ ਗੱਡੀਆਂ 'ਚ ਵੀ ਲਟੇਰੇ ਆ ਗਏ ਯਾਰ।
ਹਾਂ।
ਮੰਡੀਰ ਹੋਲੀ ਦੇ ਦਿਨ ਦਾਰੂ ਪੀਤੀ ਵੀ, ਓਏ ਪੰਜ ਸੌ ਕੱਟ, ਜੇ ਨਹੀਂ ਤਾਂ ਰਾੜਾਂ ਕੋਲੇ ਠਾ ਠਾ ਸਾਰੇ ਸ਼ੀਸ਼ੇ।
ਹੂੰ। ਹੂੰ। ਅੱਛਾ। ਸ਼ੀਸ਼ੇ ਭੰਨਤੇ।
ਹੁਣ ਸ਼ੀਸ਼ੇ ਮਹਿੰਗੇ ਆ, ਹੁਣ ਹਰੇਕ ਬੰਦਾ ਸੀ ਤਾਂ ਪਹਿਲਾਂ ਪੰਜ ਸੌ ਕੱਢ ਕੇ ਬਹਿ ਗਏ।
ਹਾਂ। ਹਾਂ।
ਉਹ ਜਦੋਂ ਆਏ, ਮੈਂ ਕਹਿੰਦਾ ਫੜ, ਕੋਈ ਨਹੀਂ ਬੁਲਾਏਗਾ ਇਸਕੋ, ਚਲੋ ਅੱਗੇ।
ਹਾਂ। ਹਾਂ। ਹਾਂ।
ਅੱਗੇ ਦੀ ਅੱਗੇ ਗੱਡੀ ਬੈਠ ਰਹੇ ਆ, ਨਾਲ ਨਾਲ ਪੁਲਿਸ ਜਾ ਰਹੀ ਹੈ, ਨਾਲ ਨਾਲ ਪੁਲਿਸ ਜਾ ਰਹੀ ਹੈ, ਰੋਕ ਨਹੀਂ ਰਹੀ ਉਹਨਾਂ ਨੂੰ ਵੀ ਤੁਸੀਂ ਕੌਣ ਹੁੰਨੇ ਇਹਨਾਂ ਦੇ ਸ਼ੀਸ਼ੇ ਭੰਨਣ ਵਾਲੇ ਓਏ, ਤੁਸੀਂ ਕੌਣ ਹੁੰਨੇ ਇਹਨਾਂ ਨੂੰ ਐਂ ਕਰਨ ਵਾਲੇ ਆ ਨਾ।
ਹਾਂ। ਲੈ ਨਾਲ ਹੀ। ਹਾਂ। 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 ਸਹੀ ਗੱਲ ਹੈ।
ਮੰਨ ਲਓ ਪੁਲਿਸ ਵੀ ਕਹਿੰਦੀ ਆ ਯਾਰ ਹਾਂ ਹਾਂ ਇਹ ਤਾਂ ਪੰਜਾਬ ਦੇ ਹੀ ਆ, ਕੋਈ ਨਾ ਚੱਕ ਲਓ, ਇਹਨਾਂ ਦਾ ਕੀ ਹੈ।
ਕੋਈ ਨੀ, ਲੁੱਟ ਲਓ। ਹਾਂ। ਕਿੱਡੀ ਗਲਤ ਗੱਲ ਆ ਜੀ। ਤੇ ਜਦੋਂ ਕੋਈ ਆਫਤ
ਕਈ ਬੰਦੇ ਕਹਿੰਦੇ ਆ, ਇੱਕ ਬੰਦੇ ਨੇ ਕਿਹਾ ਸੀ, ਕਹਿੰਦਾ ਅਸੀਂ ਵੀ ਬੰਬੇ ਗੁਹਾਟੀ ਗਏ ਆ, ਅਸੀਂ ਤਾਂ ਇਹੋ ਜਿਹਾ ਕਿਤੇ ਵੇਖੇ ਨਹੀਂ, ਲੱਕੜ ਦੇ ਪੁਲ ਵੇਖੇ, ਲੱਕੜ ਦੇ ਪੁਲਾਂ ਤੋਂ ਦੀ ਲੰਘੇ, ਅਸੀਂ ਲੰਘੇ ਆ।
ਹੂੰ। ਹਾਂ। ਅੱਛਾ ਜੀ।
ਉਹ ਮੈਂ ਬਾਈ ਨੂੰ ਜਵਾਬ ਦਿੰਦਾ, ਭਰਾ ਆਪਣਾ, ਚਲੋ ਆਪਣੀਆਂ ਵੀਡੀਓ ਵੇਖਦਾ, ਧੰਨਵਾਦ ਉਹਦਾ, ਤਾਂ ਹੀ ਕਮੈਂਟ ਕਰਦਾ ਜੇ ਵੀਡੀਓ ਵੇਖਦਾ।
ਹਾਂ। ਹਾਂਜੀ। ਬਿਲਕੁਲ ਜੀ। ਹਾਂ।
ਪਰ ਉਹਨੇ ਕਿਹਾ ਅਸੀਂ ਇਹੋ ਜਿਹਾ ਕੁਝ ਨਹੀਂ ਵੇਖਿਆ, ਅਸੀਂ ਵੀ ਜਾਂਦੇ ਆ, ਬਹੁਤ ਪੁਰਾਣੇ ਜਾਂਦੇ ਆ।
ਹਾਂ।
ਬਾਹਲੀ ਪੁਰਾਣੀ ਗੱਲ ਤਾਂ ਹੈ ਨਹੀਂ ਇਹ, ਹਾਂਸੀ ਮਾਰੇ ਜੰਗਲ ਵਾਲੀ, ਜਦੋਂ ਸਾਡੀਆਂ ਗੱਡੀਆਂ ਲੁੱਟੀਆਂ, ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ, ਇਹ ਪੱਚੀ ਤੀਹ ਸਾਲ ਦੀ ਗੱਲ ਹੈ।
ਹਾਂ। ਹਾਂ। ਅੱਛਾ।
ਹਾਂ, ਲੱਕੜ ਦੇ ਪੁਲ ਰੱਖੇ ਸੀ, ਕਿੰਨਾ ਟਾਈਮ ਲੱਕੜ ਦੇ ਪੁਲ ਰਹੇ ਆ, ਇਹ ਨਹੀਂ ਹੈਗਾ ਕਿ ਉਹ ਮਹੀਨਾ ਰਹੇ ਆ, ਹਾਂ ਉਹ ਕਈ ਸਾਲ ਰਹੇ ਆ।
ਠੀਕ ਹੈ ਜੀ। ਹਾਂ ਹਾਂ। ਅੱਛਾ ਜੀ।
ਗੱਡੀ ਹਿਲਦੀ ਹੁੰਦੀ ਸੀ ਉੱਤੋਂ ਦੀ ਐਂ ਕਰਕੇ, ਹੁਣ ਯਾਰ ਬੱਤਿਆਂ ਤੇ ਖੜਾਉਣਾ ਯਾਰ ਪੁਲ, ਲੱਕੜ ਦੇ ਉੱਤੋਂ ਦੀ ਲੰਘਣਾ, ਇੰਨਾ ਟਰੱਕ ਨੇ ਵਜਨ ਲੈ ਕੇ ਇੱਕ ਇੱਕ ਕਰਕੇ ਲੰਘਾਉਂਦੇ ਸੀ।
ਹਾਂ ਹਾਂ ਜੀ। ਹਾਂ।
ਠੀਕ ਹੈ, ਕਿਉਂਕਿ ਜਦੋਂ ਪੁਲ ਰੁੜ ਗਏ ਸੀ, ਪਾਣੀ ਲੈ ਗਿਆ ਸੀ ਰੋੜ ਕੇ ਸਾਰਾ ਕੁਝ, ਉਦੋਂ ਲੱਕੜ ਦੇ ਪੁਲ ਰੱਖੇ ਸੀ ਉਹਨਾਂ ਨੇ।
ਹਾਂ। ਅੱਛਾ ਜੀ।
ਫਿਰ ਹੌਲੀ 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 ਪੁਲ ਬਣਾਏ ਆ।
ਹਾਂ।
ਮੌਕੇ ਤੇ ਕਿਹਨਾਂ ਸਤੀਰੀਆਂ ਦੇ ਬਣਾਤੇ, ਇਹੋ ਜਿਹੇ ਉਹਨਾਂ ਦੇ ਕੰਮ ਆ, ਸਤੀਰੀਆਂ ਦੇ ਪੁਲ ਮੈਂ ਖੁਦ ਵੇਖਿਆ ਯਾਰ, ਕਿਉਂਕਿ ਉਹ ਦੌਰ ਇਹੋ ਜਿਹਾ ਸੀ, ਕੋਈ ਕਿਸੇ ਦਾ ਨਹੀਂ ਸੀ।
ਠੀਕ ਹੈ ਜੀ। ਹਾਂ ਹਾਂ। ਠੀਕ ਹੈ ਜੀ। ਹਾਂ। ਹਾਂ।
ਉਹ ਕਹਿੰਦੇ ਲੁੱਟ ਲਓ ਦਿਖਾ ਲਓ,
ਖਾ ਲਓ।
ਤੇ ਲਾਲੂ ਦਾ ਤਾਂ ਬਿਹਾਰ 'ਚ ਪੱਕਾ ਹੀ ਕਿਹਾ ਵਾ ਸੀ, ਕੋਈ ਚੱਕਰ ਹੀ ਨਹੀਂ, ਕਹਿੰਦਾ ਚੱਕ ਦਿਓ ਫੱਟੇ।
ਹਾਂ।
ਆਪਾਂ ਨੂੰ ਰੋਡ ਟੈਕਸ ਵੀ ਦਿੰਨੇ ਆ, ਆਪਾਂ ਰੋਡ ਤੇ ਚੱਲਣ ਲੱਗੇ ਟੂਲ ਟੈਕਸ ਟੈਕਸ ਵੀ ਦਿੰਨੇ ਆ ਹੁਣ ਆਪਾਂ, ਠੀਕ ਹੈ।
ਹਾਂ।
ਤੇ ਫਿਰ ਜਦੋਂ ਆਪਾਂ ਪਰਮਿਟ ਚੱਕਦੇ ਉਦੋਂ ਵੀ ਟੈਕਸ ਭਰਦੇ ਆ ਆਪਾਂ, ਜਦੋਂ ਗੱਡੀ ਖਰੀਦਦੇ ਆ ਉਦੋਂ ਵੀ ਟੈਕਸ ਭਰਦੇ ਆ ਆਪਾਂ, ਠੀਕ ਹੈ।
ਸਹੀ ਗੱਲ ਹੈ ਜੀ।
ਟਰੱਕ ਵਾਲਾ ਪਤਾ ਨਹੀਂ ਕਿੰਨੇ ਕੁ ਵਾਰੀ ਟੈਕਸ ਭਰਦਾ, ਫਿਰ ਜਿੰਨੇ ਵਾਰੀ ਭਾੜਾ ਲੈਣਾ ਉਹਦਾ ਜੀ ਐਸ ਟੀ ਕਟਾਉਣਾ, ਜਿਹੜਾ ਉਹਦੇ ਲਈ ਸਮਾਨ ਲੈਣਾ ਉਹਦੇ 'ਚ ਜੀ ਐਸ ਟੀ ਕਟਾਉਣਾ, ਐਲ ਬਦਲਾ ਲਿਆ ਚੱਲ ਜੀ ਐਸ ਟੀ ਹੈ, ਭਾੜਾ ਲੈ ਲਿਆ ਚੱਲ ਜੀ ਐਸ ਟੀ, ਜੇ ਜਮ੍ਹਾਂ ਕਰਾ ਤੇ ਫੇਰ ਜੀ ਐਸ ਟੀ।
ਸਹੀ ਗੱਲ ਹੈ। ਹਾਂ। ਹੂੰ, ਹਾਂ। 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 ਇਹ ਜੀ।
ਯਾਰ ਅੱਧਾ ਜੀ ਐਸ ਟੀ ਨਿਕਲ ਜਾਂਦਾ ਟੈਕਸ ਟਰੱਕਾਂ ਵਾਲਿਆਂ ਦਾ, ਤੇ ਹਜੇ ਟਰੱਕਾਂ ਵਾਲੇ ਮਾੜੇ ਆ, ਤੇ ਚੰਗਾ ਕੌਣ ਆ ਬਈ?
ਹਾਂ। ਅੱਛਾ ਜੀ। ਹਾਂ।
ਜੇ ਟਰੱਕਾਂ ਵਾਲੇ ਨਾ ਹੋਣ ਤਾਂ ਸਿਰੇ ਨਾ ਲਾਉਣ।
ਸਹੀ ਗੱਲ।
ਜਦੋਂ ਮੁਸੀਬਤ ਆਉਂਦੀ ਆ ਉਦੋਂ ਟਰੱਕਾਂ ਵਾਲੇ ਹੀ ਭਰਦੇ ਆ, ਉਦੋਂ ਟਰੱਕਾਂ ਵਾਲੇ ਹੀ ਖੜਦੇ ਆ, ਧਰਨਿਆਂ ਤੇ ਟਰੱਕਾਂ ਵਾਲੇ ਹੀ ਜਾਂਦੇ ਸੀ ਟਰੱਕ ਭਰ ਭਰ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਸਮਾਨ। ਹਾਂ, ਬਿਲਕੁਲ ਜੀ। ਹਾਂ, ਬਿਲਕੁਲ।
ਜਿੱਥੇ ਵੀ ਕੋਈ ਰਾਸ਼ਨ ਦੀ ਲੋੜ ਹੁੰਦੀ ਆ, ਆਫਤ ਆਉਂਦੀ ਆ, ਟਰੱਕ ਹੀ ਜਾਂਦੇ ਆ।
ਰੱਖ ਹੀ ਜਾਂਦੇ ਆ।
ਕਾਰਗਿਲ ਦੇ ਵਿੱਚ ਬਰੂਦ ਦੀ ਲੋੜ ਪਈ ਤਾਂ ਟਰੱਕ ਹੀ ਗਏ ਆ, ਮੌਤ ਦੇ ਮੂੰਹ 'ਚ ਧੱਕਦੇ ਆ ਇਹਨਾਂ ਨੂੰ ਬਿਲਕੁਲ, ਕਿਉਂਕਿ ਟਰੱਕ ਵਾਲੇ ਨੇ ਕਿਹੜਾ ਜਵਾਬ ਦੇਣਾ ਯਾਰ, ਤੋਰ ਦੇਣਾ ਫੜ ਕੇ।
ਰੱਖ ਹੀ ਗਏ ਆ, ਬਿਲਕੁਲ ਜੀ। ਅੱਛਾ ਜੀ। ਹਾਂ। ਹੂੰ, ਹਾਂ।
ਜੇ ਖਾਲੀ ਗੱਡੀ ਆ ਚਲੋ ਬਈ ਫੜ ਲਈ ਗੱਡੀ ਚੱਲ ਬਈ।
ਹਾਂ। ਹਾਂ।
ਬੱਸਾਂ ਵਾਲਿਆਂ ਨਾਲ ਵੋਟਾਂ 'ਚ ਹੁੰਦਾ ਹੁੰਦਾ, ਆਰ ਟੀ ਓ ਖੜਾ ਹੁੰਦਾ ਕਰਕੇ ਜਾਂ ਬੰਦ ਕਰ ਦਿੰਦਾ, ਚੱਲ ਬਈ ਤੂੰ ਫਲਾਨੇ ਤਾਂ ਲੈ ਜਾ, ਬੰਦ ਆ ਤੇਰੀ।
ਹਾਂ। ਹਾਂ।
ਹੁਣ ਤਾਂ ਇਹ ਬੰਦ ਹੋ ਗਿਆ ਸਿਸਟਮ, ਪਹਿਲਾਂ ਆਹ ਸਿਸਟਮ ਹੁੰਦਾ ਸੀ, ਵੋਟਾਂ 'ਚ ਫੜ ਲੈਂਦੇ ਹੁੰਦੇ, ਫੜ ਕੇ ਭੇਜਦੇ।
ਹਾਂ। ਅੱਛਾ ਜੀ। ਹਾਂ ਹਾਂ। ਠੀਕ ਹੈ ਜੀ।
ਹੁਣ ਤਾਂ ਦਿਹਾੜੀ ਤੇ ਲਿਜਾਣ ਲੱਗ ਗਏ ਨਾ, ਅੱਗੇ ਧੱਕੇ ਨਾਲ ਭੇਜਦੇ ਹੁੰਦੇ, ਜਾਣਾ ਪੈਂਦਾ ਸੀ ਕਿਉਂਕਿ ਉਹਨੇ ਚਲਾਨ ਵੱਡਾ ਕੱਟਿਆ ਜਾਂਦਾ, ਫਿਰ ਇੱਕ ਦਿਨ ਲਈ ਬੰਦਾ ਜਾਂਦਾ।
ਹਾਂ ਹਾਂ ਹਾਂ। ਧੱਕੇ ਨਾਲ ਭੇਜ ਦਿੰਦੇ ਸੀ। ਹਾਂ। ਹਾਂ, ਸਹੀ ਗੱਲ ਹੈ ਜੀ। ਜਾਂਦਾ।
ਸਾਨੂੰ ਭੇਜਤਾ, ਸਾਡੀ ਬੱਸ ਭੇਜਤੀ ਉਹਨਾਂ ਨੇ ਸਰਾਏ ਸਰਾਵਾਂ, ਸਰਾਵਾਂ ਭੇਜਤੀ।
ਅੱਛਾ ਜੀ।
ਤੇ ਮੈਂ ਸਰਾਵੀਂ ਗਿਆ ਵਾ ਸੀਗਾ, ਮੇਰੇ ਦੋਸਤ ਦੇ ਨਾਨਕੇ ਸੀ, ਉਹਦਾ ਸਰਾਵਾਂ ਸੀਗਾ ਕੋਟਕਪੂਰੇ ਦੇ ਨਾਲ, ਉਹ ਸਰਾਵਾਂ ਸੀ ਮਲੋਟ ਕੋਲੇ।
ਅੱਛਾ ਜੀ। ਹਾਂ। ਅੱਛਾ ਜੀ।
ਅਸੀਂ ਮਲੋਟ ਦਾਣਾ ਮੰਡੀ 'ਚ ਗਏ ਕਿਸੇ ਦੇ ਦਫ਼ਤਰ 'ਚ, ਉਹਨਾਂ ਨੇ ਕਿਹਾ ਵੀ ਤੇਰੀ ਬੱਸ ਸਰਾਵੀਂ ਲੈ ਜਾ, ਸਰਪੰਚ ਦੇ ਘਰੇ ਲੈ ਜਾ।
ਹਾਂ।
ਸਾਨੂੰ ਰਾਤ ਨੂੰ ਸਰਪੰਚ ਦਾ ਘਰ ਨਾ ਲੱਭਿਆ, ਕਸੂਆ ਜਿਹਾ ਲੱਭ ਗਿਆ। ਮੈਂ ਕਿਹਾ ਇੱਥੇ ਲਾ ਲਾ ਯਾਰ ਬੈਕ ਕਰਕੇ।
ਹਾਂ।
ਮੈਂ ਕਿਹਾ ਯਾਰ ਇੱਥੇ ਹੀ ਘਰ ਆ ਉਹਦੇ ਨਾਨਕਿਆਂ ਦਾ। ਮੈਂ ਕਿਹਾ ਇੱਕ ਆਪਾਂ ਚਾ ਵੜਾਂਗੇ, ਐਂ ਜੇ ਪਈ ਜੀ ਜਾਂਦੀ ਹੈ।
ਹਾਂ।
ਲੈ ਉਹ ਕੋਟਕਪੂਰੇ ਕੋਲੇ ਲੱਭਦੇ ਮਲੋਟ ਫਿਰ ਗਏ।
ਹਾਂ।
ਮੈਂ ਕਿਹਾ ਯਾਰ ਹੁਣ ਨਹੀਂ ਲੱਭਣਾ, ਰਾਤ ਨੂੰ ਪੈ ਜਾ।
ਹਾਂ।
ਅਸੀਂ ਪੈ ਗਏ।
ਅੱਛਾ ਜੀ।
ਸਵੇਰੇ ਗੱਡੀ ਕੋਲੇ ਬੰਦੇ ਆ ਗਏ, ਕਹਿੰਦਾ ਬਾਈ ਜੀ ਬੱਸ ਹਟਾਓ, ਰੇੜਾ ਲੰਘਾਉਣਾ।
ਹਾਂ। ਹਾਂ।
ਮੈਂ ਕਿਹਾ ਯਾਰ ਸਾਨੂੰ ਐਂ ਦੱਸੋ ਸਰਪੰਚ ਦਾ ਘਰ ਕਿੱਥੇ? ਉਹ ਕਹਿੰਦਾ ਪਿੰਡ 'ਚ।
ਹੂੰ।
ਤੇ ਸਰਪੰਚ ਬਹੁਤ ਵਧੀਆ ਸਰਾਵਾਂ ਦਾ ਉਸ ਟਾਈਮ, ਗੁਜਰਾਲ ਪ੍ਰਧਾਨ ਮੰਤਰੀ ਦਾ ਐਂਡ ਵਾਲਾ ਦਿਨ ਸੀਗਾ ਉਹਦੇ, ਜਲੰਧਰ ਆਇਆ ਸੀ, ਕਰਜ਼ਾ ਮਾਫ ਕਰਕੇ ਗਿਆ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਵੀ ਪ੍ਰਧਾਨ ਮੰਤਰੀ ਹੋਇਆ ਪੰਜਾਬ ਦਾ, ਇੰਦਰ ਕੁਮਾਰ ਗੁਜਰਾਲ, ਜਿਹਨੇ ਕਿਸਾ ਪ੍ਰਧਾਨ ਮੰਤਰੀ ਹੋਇਆ, ਜਿਹਨੇ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ ਸੀ।
ਅੱਛਾ ਜੀ। ਮੁੱਖ ਮੰਤਰੀ ਕਿ ਪ੍ਰਧਾਨ ਹੂੰ, ਦੇਸ਼ ਦਾ।
ਠੀਕ ਹੈ, ਐਂਡ ਤੇ ਹੱਥ ਮਾਰ ਗਿਆ ਜੀ, ਕਹਿੰਦਾ ਕਰਜ਼ਾ ਮਾਫ ਅੱਜ ਮੈਂ ਦੇ ਚੱਲਿਆ ਜਿਹੜਾ ਕੁਛ ਸੀਗਾ, ਨਜ਼ਾਰੇ ਲਓ।
ਹੂੰ ਹੂੰ। ਹੂੰ। ਹੂੰ।
ਤੇ ਅਸੀਂ ਚਲੋ ਗੁੱਸਾ ਤਾਂ ਹੁੰਦਾ ਹੀ ਆ ਯਾਰ, ਐਡੀ ਦੂਰ ਆਏ ਆ ਹਨਾ ਯਾਰ, ਉਹੀ ਤੁਰੇ ਫਿਰਦੇ ਆਂ ਯਾਰ, ਧੱਕੇ ਨਹੀਂ ਭੇਜੇ ਵੇ।
ਹੂੰ। ਹੂੰ।
ਉਦੋਂ ਕੋਈ ਦਿਹਾੜੀ ਨਹੀਂ ਹੁੰਦੀ ਸੀ ਤੇ ਤੇਲ ਪਵਾ ਦਿੰਦੇ ਸੀ।
ਹੂੰ।
ਅਸੀਂ ਸਰਪੰਚ ਨੂੰ ਸਰਪੰਚ ਦੇ ਘਰੇ ਗਏ, ਆ ਜਾਓ ਵੀ ਆ ਜਾਓ ਆ ਜਾਓ, ਡਰਾਈਵਰਾਂ ਨੂੰ ਚਾਹ ਪਾਣੀ ਪਿਆਓ ਬਈ।
ਹੂੰ।
ਪਿਆਤਾ ਚਾਹ ਪਾਣੀ, ਮਾਲ ਖਾਣਾ ਬਈ?
ਹੂੰ।
ਮੈਂ ਕਿਹਾ ਜੀ ਲਿਆਓ।
ਹੂੰ।
ਡਰਾਈਵਰ ਤਾਂ ਜਵਾਬ ਹੀ ਨਹੀਂ ਦਿੰਦੇ ਹੁੰਦੇ, ਖਾ ਲਿਆਓ ਵੀ, ਖਾਲੀ ਕੋਈ ਨਹੀਂ, ਹੋਰ ਖਾਣਾ ਦੱਸ ਦਿਓ।
ਹੂੰ। ਹੂੰ।
ਲਾਗੇ ਆਉਣ ਬਾਈ ਪੁੱਠੀਆਂ ਪੱਗਾਂ ਬੰਨ੍ਹ ਕੇ ਬੰਦੇ ਪੁਰਾਣੇ ਟਾਈਪ ਵਾਲੇ, ਆ ਬਈ ਸੀਟਾਂ ਰੋਕ ਲਓ, ਫੇਰ ਨਹੀਂ ਪਤਾ ਹੁੰਦਾ।
ਅੱਛਾ। ਅੱਛਾ ਜੀ। ਹਾਂ। ਹਾਂ।
ਮੈਂ ਕਿਹਾ ਇੰਨੇ ਜਾਉਂਗੇ? ਕਹਿੰਦਾ ਫੁੱਲ ਜਾਣੀ ਆ ਇਹ, ਫਾਇਦੇ ਬਹੁਤ ਆ ਨਾ, ਫਾਇਦੇ ਬਹੁਤ ਆ।
ਹਾਂ। ਹਾਂ।
ਬੁੜੇ ਐਂ ਕਰੀ ਜਾਣ। ਮੈਂ ਕਿਹਾ ਵੀ ਫਾਇਦੇ ਪ੍ਰਧਾਨ ਮੰਤਰੀ ਨੇ ਦੇਣੇ ਆ, ਮੈਨੂੰ ਕੀ ਪਤਾ ਇਹਨਾਂ ਦੇ ਆਪ ਦੇ ਵੀ ਫਾਇਦੇ ਆ ਜਾਣਦੇ।
ਹਾਂ। ਹਾਂ।
ਤੇ ਅਸੀਂ ਭਾਈ ਲੇਟ ਹੋ ਗਏ ਤੁਰਦੇ ਉੱਥੋਂ, ਦਸ ਗਿਆਰਾਂ ਤਾਂ ਉੱਥੇ ਵੀ ਜਾਂਦੇ, ਉਹਨਾਂ ਦੇ ਜਲੰਧਰ ਕਿੱਥੇ ਆ ਯਾਰ, ਸਾਨੂੰ ਤਾਂ ਜਲੰਧਰ ਜਾਂਦੇ ਨੂੰ ਦਿਨ ਛਿਪ ਗਿਆ ਬਾਈ, ਦਿਨ ਛਿਪ ਗਿਆ।
ਅੱਛਾ ਜੀ। ਹਾਂ। ਹਾਂ।
ਤੇ ਡਰਾਈਵਰ ਹੁਣ ਤਾਂ ਕੰਮ ਹੋ ਗਿਆ ਹੋਊ।
ਹਾਂ।
ਮੈਂ ਕਿਹਾ ਜੀ ਮੋੜ ਲੈਂਦੇ ਆਪਾਂ, ਮੈਨੂੰ ਐ ਤੇਲ ਬਾਜੂ। ਨਾ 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 ਨਾ, ਇੱਕ ਵਾਰੀ ਜਲੰਧਰ ਨੂੰ ਹੱਥ ਲਾਉਣਾ ਆਪਾਂ।
ਹਾਂ।
ਸੌਣੀ ਦੇ ਨਾਲ ਹੀ ਪ੍ਰੋਗਰਾਮ ਸੀ ਇੰਦਰ ਕੁਮਾਰ ਗੁਜਰਾਲ ਦਾ।
ਅੱਛਾ ਜੀ।
ਬਾਈ ਬੁੜੇ ਤਾਂ ਜਿਵੇਂ ਉੱਥੇ ਰਕਸ਼ਾ ਚਲਾਉਂਦੇ ਰਹੇ ਹੁੰਦੇ, ਉੱਤਰ ਕੇ ਭੱਜ ਗਏ, ਬੱਸ ਖਾਲੀ, ਲੋਕ ਮੁੜੇ ਆਉਣ, ਇੰਦਰ ਕੁਮਾਰ ਗੁਜਰਾਲ ਨੇ ਕਰਜ਼ਾ ਮਾਫ ਕਰਤਾ, ਕਰਜ਼ਾ ਮਾਫ ਕਰਤਾ।
ਹਾਂ। ਅੱਛਾ ਜੀ। ਹਾਂ। ਹਾਂ।
ਤੇ ਉਹਨਾਂ ਨੂੰ ਕਰਜ਼ੇ ਵੱਲ ਧਿਆਨ ਨਹੀਂ ਉਹਨਾਂ ਦਾ, ਉਹ ਪਤੰਦਰ ਤਿੰਨ ਤਿੰਨ ਕੱਛ 'ਚ ਟੰਗੀ ਹੋਣ ਬੋਤਲਾਂ ਉੱਧਰੋਂ, ਇੱਥੇ ਤਾਂ ਸਸਤੀ ਆ, ਫੌਜੀਆਂ ਵਾਲੀ ਮਿਲਦੀ ਆ।
ਹੂੰ। ਬੋਤਲਾਂ। ਹਾਂ।
ਮੈਂ ਕਿਹਾ ਚਾਹ ਕਹਿੰਦੇ ਸੀ ਫਾਇਦਾ ਹੋਊ, ਸਾਰੇ ਹੀ ਲਈ ਫਿਰਨ ਬਾਈ।
ਹਾਂ। ਅੱਛਾ ਜੀ।
ਹਾਂ, ਤੇ ਸਾਰੇ ਹੀ ਫੁੱਲ ਹੋ ਗਏ, ਜਿਵੇਂ ਇੱਕ ਦੂਜੇ ਦੇ ਨਾਲ ਹੀ ਪੈਂਦੇ ਹੁੰਦੇ ਆ, ਸਦਾ ਹੀ ਆਏ ਵੇਲੇ ਬੈਠੇ ਵਿੱਚ ਬੱਸ ਦੇ।
ਹਾਂ। ਹਾਂ।
ਮਤਲਬ ਦੇਖੋ ਉਹ ਏਰੀਏ ਦੀ ਸਿਆਣਪ।
ਹਾਂ।
ਮੈਂ ਦਾਰੂ ਪੀ ਲਈ, ਵੱਧ ਹੋ ਗਏ ਬੰਦੇ ਮੈਂ ਵੇਖੇ, ਪਰ ਮੈਂ ਬੰਦੇ ਇੱਕ ਦੂਜੇ ਨਾਲ ਕੌੜਾ ਬੋਲਦੇ ਨਹੀਂ ਵੇਖੇ ਯਾਰ।
ਹਾਂ। ਅੱਛਾ ਜੀ।
ਇੰਨਾ ਯਾਰ ਇੱਕ ਦੂਜੇ ਨਾਲ ਰਲ ਮਿਲ ਕੇ ਦਾਰੂ ਪੀ ਕੇ ਤਾਂ ਐਂ ਲੱਗਣ ਯਾਰ ਜਿਵੇਂ ਸਗੇ ਭਰਾ ਪਿਓ ਪੁੱਤ ਹੁੰਦੇ ਆ ਯਾਰ।
ਅੱਛਾ ਜੀ।
ਹਾਂ, ਐਂ ਇੱਕ ਦੂਜੇ ਦੀਆਂ ਗੋਦੀਆਂ 'ਚ ਲਿਟੀ ਜਾਣ ਯਾਰ।
ਤੇ ਮੈਨੂੰ ਸਾਰਾ ਥਕੇਵਾਂ ਲੈ ਗਿਆ ਉਹਨਾਂ ਨੂੰ ਵੇਖ ਕੇ।
ਹਾਂ।
ਅਸੀਂ ਦਸ ਵਜੇ ਸਾਢੇ ਦਸ ਵਜੇ ਰਾਤ ਨੂੰ ਮੋਗੇ ਆਏ ਬਾਈਪਾਸ ਤੇ, ਕਿਉਂਕਿ ਜਲੰਧਰ ਨਿਕਲਣ ਨੂੰ ਟਾਈਮ ਲੱਗ ਗਿਆ, ਜਾਮ ਲੱਗ ਗਿਆ ਬਾਈ, ਠੀਕ ਹੈ।
ਹਾਂ। ਹਾਂ।
ਤੇ ਮੈਨੂੰ ਪਤਾ ਮੈਂ ਇੱਕ ਡੇਢ ਵਜੇ ਘਰੇ ਲਾਏ ਉਹ, ਉਦੋਂ ਉਹਨਾਂ ਦੀ ਦਾਰੂ ਲੈ ਗਈ।
ਅੱਛਾ ਜੀ। ਹਾਂ।
ਇੱਕ ਦੂਜੇ ਨੂੰ ਕਰੀ ਜਾਣਾ, ਆ ਜਾ ਓਏ ਤੂੰ ਮੇਰੇ ਕੋਲ ਹੋ ਕੇ ਜਾ ਵੜੀ, ਆ ਜਾ ਉੱਥੇ ਲਾ ਲਾਂਗੇ ਦੋ ਦੋ ਪੈਗ, ਸਾਰਾ ਸਰਪੰਚ ਕੋਲੇ ਲਾਵਾਂਗੇ, ਇਹ ਕਾਹਨੂੰ ਖੋਲਣਗੇ, ਤਾਂ ਸਵੇਰੇ ਖੋਲਾਂਗੇ, ਹੁਣ ਤਾਂ ਸਰਪੰਚ ਪਿਆਊ।
ਹਾਂ। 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 ਉਹ ਪਿਆਊਗਾ ਉਹ ਤਾਂ ਕੀ ਆ।
ਹਾਂ, ਸਰਪੰਚ ਆਪਦੀਆਂ ਪੇਟੀਆਂ ਰੱਖੀ ਬੈਠਾ ਦੋ ਵਿੱਚ ਵਿਚਾਰਾ।
ਹਾਂ।
ਸਰਪੰਚ ਕਹਿੰਦਾ ਘਰੇ ਹੋਰ ਪਈ ਜਿੰਨੀ ਮਰਜ਼ੀ ਪੀ ਲਿਓ।
ਹਾਂ।
ਚਲੋ ਆਪਣਾ ਫਿਰ ਵੀ ਯਾਰ ਪ੍ਰਧਾਨ ਮੰਤਰੀ ਸੀ, ਕਹਿੰਦਾ ਇੰਨਾ ਸਿਆਣਾ ਨਿਕਲਿਆ ਹਨਾ, ਪਹਿਲਾ ਪ੍ਰਧਾਨ ਮੰਤਰੀ ਹੋਇਆ ਜਿਹਨੇ ਕਰਜ਼ਾ ਮਾਫ ਕਰਿਆ ਸੀ ਪੰਜਾਬ ਦਾ, ਠੀਕ ਹੈ।
ਹਾਂ। ਅੱਛਾ ਜੀ। ਕਰਜ਼ਾ ਮਾਫੀ ਕੀਤੀ।
ਨਹੀਂ ਤਾਂ ਬਹੁਤ ਬਣੇ ਆ ਤੇ ਬਹੁਤ ਆਏ ਆ ਤੇ ਬਹੁਤ ਗਏ ਆ, ਕਿਸੇ ਨੇ ਕੁਝ ਨਹੀਂ ਕਰਿਆ, ਠੀਕ ਹੈ।
ਹਾਂ, ਲਾਰੇ ਲਾਏ ਆ।
ਬਾਕੀ ਚਲੋ ਮਨਮੋਹਨ ਸਿੰਘ ਜੀ ਬਹੁਤ ਤਕੜੇ ਪ੍ਰਧਾਨ ਮੰਤਰੀ ਰਹੇ ਆ ਸਾਡੇ, ਪਰ ਉਹਨਾਂ ਤੋਂ ਵੀ ਉਹ ਕੰਮ ਨਹੀਂ ਹੋਇਆ ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ ਸੀ, ਠੀਕ ਹੈ, ਪੰਜਾਬ ਲਈ, ਕਿਉਂਕਿ ਪੰਜਾਬ ਦੇ ਜੰਮੇ ਜਾਏ ਸੀ, ਚਾਹੇ ਉਹ ਚੜ੍ਹਦਾ ਪੰਜਾਬ ਹੋਵੇ ਚਾਹੇ ਉਹ ਲਹਿੰਦਾ ਪੰਜਾਬ ਹੋਵੇ, ਉਦੋਂ ਤਾਂ ਸਾਰਾ ਇੱਕ ਹੀ ਸੀ ਨਾ।
ਹਾਂ। ਹਾਂ। ਬਿਲਕੁਲ ਜੀ। ਹਾਂ। ਜਾਏ ਸੀਗੇ, ਬਿਲਕੁਲ ਜੀ। ਇੱਕ ਹੀ ਸੀਗਾ।
ਪਰ ਹੁਣ ਵੀ ਸਾਡੀ ਮਾਤਰ ਭਾਸ਼ਾ ਤਾਂ ਇੱਕ ਹੀ ਹੈ।
ਇੱਕ ਹੀ ਹੈ, ਬਿਲਕੁਲ ਜੀ, ਇੱਕ ਹੀ ਹੈ।
ਉੱਧਰਲਾ ਪੰਜਾਬ ਤਾਂ ਪੰਜਾਬੀ ਪਿੱਛੇ ਲੜ ਰਿਹਾ ਵੀ ਸਾਡੇ ਸਕੂਲਾਂ 'ਚ ਪੰਜਾਬੀ ਵੀ ਪੜ੍ਹਾਈ ਜਾਣੀ ਚਾਹੀਦੀ ਹੈ।
ਹਾਂ। ਪੜ੍ਹਾਈ ਜਾਵੇ।
ਉਹ ਲੋਕ ਲੜ ਰਹੇ ਆ ਪੰਜਾਬੀ ਜ਼ਬਾਨ ਪਿੱਛੇ ਵੀ ਸਾਡੀ ਜ਼ਬਾਨ ਖਤਮ ਹੁੰਦੀ ਜਾ ਰਹੀ ਹੈ, ਕਿਉਂ?
ਹਾਂ। ਬਿਲਕੁਲ ਜੀ।
ਤੇ ਵੱਧ ਜੁੜੇ ਆ, ਆਪਾਂ ਸ਼ਰਮ ਮਹਿਸੂਸ ਕਰਦੇ ਆ।
ਉਹ ਬਾਬਾ ਜੀ ਕਲਚਰ ਨਾਲ ਵੱਧ ਜੁੜੇ ਹੋਏ ਹੈਗੇ। ਆਪਾਂ ਟੁੱਟੇ ਹੋਏ ਆ।
ਹਾਂ, ਉਹਨਾਂ ਦੇ ਮੋਟਰਾਂ ਤੇ ਪੁਰਾਣਾ ਕਲਚਰ ਅੱਜ ਵੀ, ਖੂਹ ਦੀਆਂ ਟਿੰਡਾਂ ਸਾਰਾ ਕੁਝ ਸਾਂਭਿਆ ਹੋਇਆ, ਪੁਰਾਣੇ ਘਰ, ਹਵੇਲੀਆਂ, ਪੁਰਾਣਾ ਵਿਰਸਾ ਸਾਰਾ ਸਾਂਭੀ ਬੈਠੇ ਆ, ਠੀਕ ਹੈ।
ਹਾਂ। ਹਾਂ। ਸਾਂਭਿਆ ਬੈਠਾ ਹੈ, ਹਾਂਜੀ, ਬਿਲਕੁਲ।
ਭਗਤ ਸਿੰਘ ਦਾ ਕਮਰਾ ਉਵੇਂ ਪਿਆ, ਸਾਰਾ ਕੁਝ ਉਹਨਾਂ ਕੋਲੇ ਸਾਂਭਿਆ ਵਾ।
ਹਾਂ। ਹਾਂ।
ਜਿੱਥੇ ਪੜ੍ਹਦਾ ਹੁੰਦਾ ਸੀ ਨਾ ਭਗਤ ਸਿੰਘ ਦਾ ਘਰ ਸਾਂਭ ਕੇ ਰੱਖਿਆ, ਕਿਉਂਕਿ ਉਹ ਲੋਕ ਵਿਰਸੇ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ। ਹਾਂ।
ਅਸੀਂ ਟੁੱਟਦੇ ਜਾ ਰਹੇ ਹਾਂ ਯਾਰ, ਅਸੀਂ ਫਾਰਵਰਡ ਹੁੰਦੇ ਜਾ ਰਹੇ ਹਾਂ, ਪਰ ਇਹਦਾ ਕੋਈ ਫਾਇਦਾ ਨਹੀਂ, ਇਹ ਚ ਲਾਹਨਤਾਂ ਹੀ ਆ।
ਜਾ ਰਹੇ ਹਾਂ। ਹਾਂ। ਹਾਂ।
ਅਸੀਂ ਲਾਲਚ 'ਚ ਫਸ ਗਏ ਯਾਰ, ਪੈਸੇ ਦਾ ਲਾਲਚ ਮਾਰ ਗਿਆ, ਪੈਸੇ ਦੀ ਦੌੜ ਲੱਗ ਗਈ।
ਹਾਂ। ਹਾਂ।
ਇੱਕ ਇੱਕ ਬੱਚਾ ਹੈ, ਅੱਗੇ ਚਾਰ ਚਾਰ ਬੱਚੇ ਹੁੰਦੇ ਸੀ, ਪੰਜ ਪੰਜ, ਫੇਰ ਵੀ ਪੈਸੇ ਦੀ ਦੌੜ ਨਹੀਂ ਸੀ।
ਹਾਂ। ਹਾਂ।
ਕਿਉਂਕਿ ਅਸੀਂ ਕਹਿੰਦੇ ਹਾਂ ਕਿ ਚਾਰ ਬੱਚੇ ਹੋ ਗਏ ਯਾਰ, ਪਾਲਣਗੇ ਕਿੱਥੋਂ, ਤੇ ਚਾਰ ਜੇ ਕੰਮ ਕਰਨਗੇ ਉਹ ਵੀ ਵੇਖੋ ਨਾ ਕਿੰਨਾ ਲਿਆਉਣਗੇ,
ਹੂੰ।
ਠੀਕ ਹੈ, ਕਿੰਨਾ ਲਿਆਉਣਗੇ ਕਮਾ ਕੇ। ਇੱਕ ਮੁਸਲਮਾਨ ਭਰਾ, ਉਹਦੇ ਬੱਚੇ ਖਣੀ ਸੌ ਕਿ ਡੇਢ ਸੌ ਬੱਚਾ ਬਾਈ, ਇੱਕ ਦਿਨ ਟੀਵੀ ਤੇ ਦਿਖਾਈ ਜਾਣ ਤੇ ਉਹਦੇ ਖਣੀ ਕਿੰਨੀਆਂ ਘਰ ਵਾਲੀਆਂ, ਉਹ ਕਹਿੰਦੇ ਵੀ ਇਹਨਾਂ ਨੂੰ ਪਾਲੇਗਾ ਕਿਵੇਂ, ਵੀ ਤੈਨੂੰ ਸਾਰਿਆਂ ਦੇ ਨਾਂ ਯਾਦ ਆ?
ਅੱਛਾ ਜੀ। ਹੂੰ।
ਉਹ ਕਹਿੰਦਾ ਵੀ ਨਹੀਂ, ਕਾਪੀ ਤੇ ਲਿਖੇ ਹੁੰਦੇ ਆ, ਹਨਾ, ਇੰਨਿਆਂ ਦੇ ਤਾਂ ਨਹੀਂ ਯਾਦ, ਲੱਭਣਾ ਪੈਂਦਾ ਵੀ ਇਹਦਾ ਨਾਂ ਹੈ।
ਹੂੰ। ਹੂੰ। ਆ ਇਹ
ਇੰਨਾ ਜਣ ਕਿੱਥੇ ਲੱਭ ਲੂ ਬਾਈ, ਇਹਨਾਂ ਤਾਂ ਵੋਟਾਂ ਨਹੀਂ ਗਿਣੀਆਂ ਜਾਂਦੀਆਂ, ਉਹਦੇ ਤਾਂ ਘਰੇ ਚੌਵੀ ਘੰਟੇ ਨਿਆਣੇ ਆ, ਹਾਂ, ਰੋਟੀਆਂ ਕਿੰਨੀਆਂ ਪੱਕਦੀਆਂ ਹੋਣਗੀਆਂ ਹਨਾ।
ਆ ਸਹੀ। ਆਹ ਬਾਹਲਾ ਵੱਡਾ ਪਰਿਵਾਰ ਆ।
ਪਰ ਉਹ ਕਹਿੰਦਾ ਵੀ ਜਦੋਂ ਇਹ ਵੱਡੇ ਹੋ ਗਏ, ਹੁਣ ਇਹਨਾਂ ਨੂੰ ਕੁੜੀਆਂ ਕੱਢ ਦਿਓ, ਜੇ ਸੌ ਵੀ ਮੁੰਡਾ ਹੈ, ਜਦੋਂ ਕੰਮ ਤੇ ਜਾਊਗਾ, ਜੇ ਸਾਲੇ ਪੰਜ ਪੰਜ ਸੌ ਵੀ ਲਿਆਉਣਗੇ, ਦਿਹਾੜੀ ਵੇਖੋ ਕਿੰਨੀ ਸੜਦੇ ਆ, ਆਟਾ ਦਾ ਜਿਹੜਾ ਖਾਣਗੇ ਖਾਣਗੇ।
ਹਾਂ। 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 ਕਿੰਨੀ ਬਣਦੀ ਆਮਦਨ। ਖਾਣਗੇ, ਹਾਂ।
ਇਹਦਾ ਮੈਂ ਲੇਬਰ ਤਿਆਰ ਕਰ ਰਿਹਾ ਘਰ ਦੀ।
ਹਾਂ।
ਮੈਂ ਕਿਹਾ ਗੱਲ ਤੇਰੀ ਠੀਕ ਹੈ। ਤੇ ਹੁਣ ਅਸੀਂ ਇਕੱਲੇ ਕਹਿ ਰਹੇ ਹਾਂ, ਇਕੱਲਾ ਕਹਿ ਰਿਹਾ ਬੰਦਾ ਇਹਨਾਂ ਦਾ ਖੇਤੀ ਕਰਨ ਜੋਗਾ, ਫੇਰ ਵੀ ਉਹਨੂੰ ਬੰਦਾ ਰੱਖਣਾ ਪੈਂਦਾ, ਫਿਰ ਉਹਨੂੰ ਘਰ ਦਾ ਧਿਆਨ ਰੱਖਣਾ ਪੈਂਦਾ, ਫਿਰ ਉਹਨੂੰ ਬਾਜ਼ਾਰ 'ਚ ਵੀ ਜਾਣਾ ਪੈਂਦਾ, ਸ਼ਹਿਰ ਵੀ ਜਾਣਾ ਪੈਂਦਾ, ਢਿੱਲ ਮਿੱਸ 'ਤੇ ਵੀ ਜਾਣਾ ਪੈਂਦਾ, ਤਾਂ ਕਰਕੇ ਡਿਪਰੈਸ਼ਨ ਵੱਧ ਗਿਆ।
ਹਾਂ। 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 ਬਿਲਕੁਲ। ਹਾਂ।
ਇਕੱਲਾ ਬੰਦਾ ਕਿੱਧਰ ਕਿੱਧਰ ਜਾਵੇ ਯਾਰ, ਜੇ ਦੋ ਹੈਗੇ ਵੀ ਆ ਕਿਸੇ ਦੇ ਤੇ ਅੱਡ ਹੋਣ ਲੱਗੇ ਮਿੰਟ ਲਾਉਂਦੇ ਆ, ਅੱਗੇ ਵਾਲਾ ਸਬਰ ਤਾਂ ਰਿਹਾ ਹੀ ਨਹੀਂ।
ਸਹੀ। ਹਾਂ।
ਅੱਗੇ ਜਨਾਨੀਆਂ ਨੇ ਬੋਲੀ ਜਾਣਾ, ਬੰਦਾ ਵਿੱਚ ਨਹੀਂ ਬੋਲਦਾ ਸੀ ਬਿਲਕੁਲ ਹੀ।
ਹਾਂ, ਬਿਲਕੁਲ ਜੀ। ਹਾਂ, ਤਰੀਕੇ ਹੁੰਦੇ ਆ।
ਤੇ ਲੜਾਈ ਖਤਮ ਕਰਨ ਦੇ ਤਰੀਕੇ ਵੀ ਹੁੰਦੇ ਆ। ਸਾਡਾ ਨਾ ਕੋਈ ਦੋਸਤ ਸੀਗਾ, ਉਹਨਾਂ ਦੀਆਂ ਘਰ ਵਾਲੀਆਂ ਲੜਿਆ ਕਰਨ ਬਾਈ ਬਾਹਲਾ ਜ਼ਿਆਦਾ, ਆਪ ਨਹੀਂ ਉਹ ਲੜਦੇ ਸੀ ਭਰਾ ਜਮੇ।
ਹਾਂ
ਇੱਕ ਭਰਾ ਡਿਪਰੈਸ਼ਨ ਲੈ ਗਿਆ ਤੇ ਬਿਮਾਰ ਹੋ ਗਿਆ, ਉਹਦੇ ਘਰ ਵਾਲੀ ਟੈਨਸ਼ਨ ਲੈ ਗਈ ਵੀ ਇਹ ਬਿਮਾਰ ਹੋ ਗਿਆ।
ਹਾਂ ਹਾਂ
ਦੂਜੇ ਭਰਾ ਨੂੰ ਉਹਦੇ ਦੋਸਤ ਨੇ ਰਾਏ ਦਿੱਤੀ, ਕਹਿੰਦਾ ਇਹਨੂੰ ਆਪਾਂ ਸਿਆਣੇ ਦੇ ਵਿਖਾਈਏ ਵੀ ਡਾਕਟਰਾਂ ਤੋਂ ਤਾਂ ਠੀਕ ਨਹੀਂ ਹੁੰਦਾ। ਹੁਣ ਠੀਕ ਡਿਪਰੈਸ਼ਨ ਦਾ ਕੀ ਇਲਾਜ ਹੁੰਦਾ ਬਾਈ?
ਹਾਂ
ਉਹਦਾ ਬੰਦੇ ਨੂੰ ਗੱਲਾਂ ਨਾ ਕੱਢਣਾ ਹੁੰਦਾ ਡਿਪਰੈਸ਼ਨ ਚੋਂ ਤਾਂ, ਠੀਕ ਹੈ। ਉਹ ਹੁਣ ਡਿਪਰੈਸ਼ਨ ਲਈ ਵੇੜਾ ਹੀ ਕਰਦਾ ਵੀ ਯਾਰ ਇਹਨਾਂ ਦੀ ਬਣਦੀ ਨਹੀਂ, ਚੌਵੀ ਘੰਟੇ ਕਿਚ ਕਿਚ, ਯਾਰ ਕੀ ਕਰਾਂਗੇ।
ਹਾਂ ਹਾਂ, ਬਿਲਕੁਲ।
ਤੇ ਉਹ ਕਹਿੰਦਾ ਵੀ ਆਪਾਂ ਸਿਆਣੇ ਦੇ ਲਿਜਾਂਦੇ ਹਾਂ, ਹੁਣ ਇਹੀ ਰਹਿ ਗਿਆ। ਉਹਦਾ ਭਰਾ ਮੰਨੇ ਨਾ, ਉਹ ਕਹਿੰਦਾ ਗੱਡੀ 'ਚ ਪਾ। ਉਹਨਾਂ ਨੇ ਬਾਹਰ ਗੇੜਾ ਗੂੜਾ ਦਵਾਇਆ ਤੇ ਉੱਥੇ ਰੋਟੀ ਪਾਣੀ ਖਾਧਾ, ਦੋ ਘੰਟੇ ਲਾ ਕੇ ਮੁੜਿਆ।
ਹਾਂ
ਉਹ ਕਹਿੰਦੇ ਵੀ ਕੀ ਆਂਦਾ ਡਾਕਟਰ? ਉਹ ਕਹਿੰਦਾ ਵੀ ਇਹਦੇ ਸਾਹਮਣੇ ਨਹੀਂ ਦੱਸਣਾ ਵੀ ਸਿਆਣਾ ਕੀ ਆਂਦਾ।
ਹਾਂ
ਉਹ ਕਹਿੰਦੇ ਇਹਦੇ ਸਾਹਮਣੇ ਨਹੀਂ ਗੱਲ ਕਰਨੀ ਆਪਾਂ। ਉਹ ਕਹਿੰਦਾ ਕੀ ਆਂਦਾ? ਕਹਿੰਦਾ ਵੀ ਇਹਦੇ ਸਾਹਮਣੇ ਜੇ ਲੜਾਈ ਹੋ ਗਈ ਇਹਨੇ ਮਰ ਜਾਣਾ, ਇਹਨੂੰ ਅਟੈਕ ਹੋ।
ਹਾਂ ਹਾਂ ਹਾਂ
ਉਹਨਾਂ ਨੇ ਦੋਨਾਂ ਨੇ ਬੈਠ ਕੇ ਕਹਿੰਦੀ ਭੈਣੇ ਆਪਾਂ ਕੀ ਵੰਡਣਾ ਕੁਛ, ਵੀ ਆਪਾਂ ਬੰਦੇ ਵੀ ਗਵਾ ਲਾਂਗੇ, ਵੀ ਅੱਜ ਤੋਂ ਬਾਅਦ ਤੂੰ ਵੀ ਸਹੁੰ ਖਾ ਲਾ, ਮੈਂ ਵੀ, ਆਪਾਂ ਸਕੀਆਂ ਭੈਣਾਂ, ਆਪਾਂ ਨਹੀਂ ਲੜਨਾ।
ਹਾਂ ਹਾਂ ਹਾਂ,
ਜਿਹੜੀ ਜੇ ਤੋਂ ਵੱਧ ਕੰਮ ਹੁੰਦਾ ਵੱਧ ਕਰ ਲਈ, ਤੋਂ ਘੱਟ ਹੁੰਦਾ ਘੱਟ ਕਰ, ਇੱਕ ਦੂਜੇ ਤੋਂ ਵੱਧ ਵੱਧ ਕਰਿਆ ਕਰ।
ਹੂੰ, ਹਾਂ
ਇਹ ਨਾ ਕਹਦੇ ਮੈਂ ਘੱਟ ਕਰਿਆ, ਉਹ ਕਰੇ ਇਹ ਨਾ ਕਹਦੇ ਮੈਂ ਘੱਟ ਕਰਿਆ।
ਹਾਂ ਹਾਂ
ਟਾਈਮ ਨਾਲ ਵਿਹਲੀਆਂ ਹੋ ਜਾ ਕਰਨ, ਨਾਲੇ ਗੱਪਾਂ ਮਾਰਿਆ ਕਰਨ ਉਹਨਾਂ ਦੇ ਨਾਲ ਬਹਿ ਕੇ, ਉਹੀ ਬੰਦਾ ਠੀਕ ਹੋ ਗਿਆ।
ਹਾਂ ਹਾਂ ਹਾਂ,
ਕਿਉਂ? ਡਿਪਰੈਸ਼ਨ ਤੋਂ ਨਿਕਲ ਗਿਆ। ਤੇ ਨਹੀਂ ਤਾਂ ਬੰਦਾ ਇੱਥੇ ਆ, ਦਿਮਾਗ ਬੰਦੇ ਦਾ ਕਿਤੇ।
ਕਿੱਥੇ ਆ?
ਉਹ ਮਿੱਠੂ ਰਾਮ ਦੇ ਆਂਡਿਆਂ ਵਾਲੀ ਕਹਾਣੀ ਸੁਣੀ ਹੈ ਨਾ, ਅਸੀਂ ਸੁਣੀ ਆ ਛੋਟੇ ਹੁੰਦਿਆਂ ਨੇ।
ਅੱਛਾ ਜੀ।
ਉਹ ਕਹਿੰਦਾ ਮਿੱਠੂ ਰਾਮ ਸੀ ਜਿਹੜਾ ਲਾਲਚੀ ਬੜਾ ਸੀ, ਕਰਦਾ ਕੁਝ ਨਹੀਂ ਸੀ।
ਅੱਛਾ ਜੀ। ਅੱਛਾ ਜੀ।
ਉਹਦੇ ਭਰਾ ਕੋਲੇ ਬੱਕਰੀਆਂ ਸੀ।
ਅੱਛਾ ਜੀ।
ਮਿੱਠੂ ਰਾਮ ਸੋਚੀ ਜਾਂਦਾ, ਕਹਿੰਦਾ ਯਾਰ ਛੇ ਮਹੀਨੇ ਤਾਂ ਸੂ ਪੈਣੀਆਂ, ਇਹ ਤਾਂ ਹੋਰ ਵੱਧ ਜਾਣਗੀਆਂ, ਇਹ ਆਪਾਂ ਵੀ ਕੋਈ ਜੁਗਾੜ ਕਰੀਏ।
ਹਾਂ ਹਾਂ ਹਾਂ
ਉਹ ਸ਼ਹਿਰ ਜਾਂਦਾ ਕੰਮ ਦੀ ਤਲਾਸ਼ 'ਚ, ਉਹਨੂੰ ਆਂਡੇ ਪਏ ਦੀਂਹਦੇ ਆ।
ਹਾਂ
ਉਹਦੇ ਕੋਲੇ ਜਿੰਨੇ ਪੈਸੇ, ਉਹ ਕਹਿੰਦਾ ਬਾਈ ਕਿੰਨੇ ਆਉਣਗੇ? ਕਹਿੰਦਾ ਵੀ ਇੱਕੀ ਆ ਜਾਣਗੇ। ਕਹਿੰਦਾ ਦੇ ਦੇ।
ਹਾਂ
ਉਹਨੇ ਉਹਨੂੰ ਟੋਕਰੀ 'ਚ ਪਾ ਤੇ ਉਹਨੇ ਸਿਰ ਤੇ ਧਰ ਲਈ ਟੋਕਰੀ ਤੇ ਤੁਰਿਆ ਆਉਂਦਾ। ਕਹਿੰਦਾ ਯਾਰ ਇਹ ਤਾਂ ਮੰਨ ਲਾ ਵੀ ਵੀਹਾਂ ਬਾਈਆਂ ਦਿਨਾਂ 'ਚ ਹੀ ਕੱਢ ਲੈਂਦੇ ਬੱਚੇ, ਇੱਕੀ ਇਹ ਹੋ ਗਏ, ਇੱਕੀ ਤੇ ਫਿਰ ਇਹਨਾਂ 'ਚੋਂ ਪੰਦਰਾਂ ਵੀ ਮੁਰਗੀਆਂ ਆਂਡੇ ਦੇਣ ਲੱਗ ਗਈਆਂ, ਤੇ ਵੇਖ ਲਾ ਵੀ ਉਹਨਾਂ ਦੇ ਆਂਡੇ ਜੋੜ ਕੇ ਫੇਰ ਬੱਚੇ ਕਢਾ ਲਏ, ਫੇਰ ਕਢਾ ਲਏ, ਫੇਰ ਕਢਾ ਲਏ, ਐਂ ਹਜ਼ਾਰਾਂ 'ਚ ਲੈ ਗਿਆ, ਹਜ਼ਾਰਾਂ 'ਚ ਲੈ ਗਿਆ।
ਹਾਂ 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 ਹਾਂ, ਪਲੈਨਿੰਗ।
ਕਹਿੰਦੇ ਰੱਖਾਂਗੇ ਕਿੱਥੇ? ਫੇਰ ਉਹਨੇ ਕਮਰਾ ਪਾਇਆ, ਪੋਲਟਰੀ ਫਾਰਮ ਬਣਾਇਆ।
ਹਾਂ, ਦਿਮਾਗ ਉਵੇਂ ਹੀ ਚੱਲਦਾ ਜੀ। ਹਾਂ
ਹਾਂ, ਪੋਲਟਰੀ ਫਾਰਮ ਬਣਾਇਆ, ਲੱਖਾਂ 'ਚ ਲੈ ਗਿਆ। ਤੁਰਿਆ ਆਉਂਦਾ ਹੀ ਦਿਮਾਗ 'ਚ ਹੀ ਫੀਡ ਪਾਉਂਦਾ ਫਿਰਦਾ, ਟਰੱਕ ਲਵਾ ਲਿਆ ਫੀਡ ਦਾ, ਆਂਡਿਆਂ ਵਾਲੀਆਂ ਗੱਡੀਆਂ ਭਰ ਭਰ ਜਾਈ ਜਾਂਦੀਆਂ।
ਹਾਂ ਹਾਂ
ਤੁਰਿਆ ਆਉਂਦਾ, ਇੱਕ ਉਧਰੋਂ ਮੂਹਰੇ ਆਉਂਦਾ, ਕਹਿੰਦਾ ਕੀ ਕਰਦਾ ਮਿੱਠੂ ਰਾਮਾ? ਕਹਿੰਦਾ ਕੁਛ ਨਹੀਂ, ਫਾਰਮ ਦੇ ਵਿੱਚ ਮੁਰਗੀਆਂ ਨੂੰ ਫੀਡ ਪਈ ਜਾਂਦਾ।
ਹਾਂ
ਕਹਿੰਦਾ ਮੁਰਗੀਆਂ ਕਿੱਥੇ? ਕਹਿੰਦਾ ਆਹ ਦੇ। ਜਦੋਂ ਟੋਕਰਾ 'ਚ ਕੇ ਆਂਡੇ ਥੱਲੇ ਡਿੱਗ ਪਏ।
ਹਾਂ ਹਾਂ
ਹਾਏ ਓਏ, ਕਹਿੰਦਾ ਕੁੱਤਿਆ, ਕਹਿੰਦਾ ਬਿਜ਼ਨਸ ਹੀ ਰੋੜਤਾ, ਇਹੀ ਤਾਂ ਪੋਲਟਰੀ ਫਾਰਮ ਸੀ, ਕਹਿੰਦਾ ਆਪਣਾ, ਕਹਿੰਦਾ ਖਤਮ ਹੀ ਕਰਤਾ।
ਹਾਂ ਹਾਂ ਹਾਂ,
ਕਿਉਂ? ਬੰਦਾ ਸੋਚਦਾ ਬਹੁਤ ਹੈ।
ਬਹੁਤ ਆ, ਸਹੀ ਗੱਲ ਹੈ ਜੀ।
ਇਹ ਕਹਾਣੀਆਂ ਦੇ ਪਿੱਛੇ ਵੀ ਕੋਈ ਮਕਸਦ ਹੁੰਦਾ ਸੀ।